ਦਵਾਈ ਹੈ। ਗਾਂ ਤੇ ਮੱਝ, ਝੋਟੀ ਤੇ ਬੈੜੀ, ਜਿਹੜੇ ਪਸ਼ੂ ਬੋਲਦੇ ਨਹੀਂ, ਆਸ ਨਹੀਂ ਲੱਗਦੇ, ਡੱਬਾ ਮਾਰ ਜਾਂਦੇ ਨੇ, ਸਾਲ ਭੰਨ ਜਾਂਦੇ ਨੇ, ਕਿਨਾਰੇ ਕਿੱਲਿਆਂ ਤੇ ਖੜੇ ਖਲੋਤੇ ਰਹਿ ਜਾਂਦੇ ਨੇ।
ਜੁੜੋ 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 ਜੁੜੋ। ਫਿਰਤੂ ਟੀਵੀ, ਫਿਰਤੂ ਟੀਵੀ, ਫਿਰਤੂ ਟੀਵੀ।
ਔਰ ਦੇਖੋ ਜਨਾਬ, ਜ਼ਿਮੀਂਦਾਰ ਤੰਗ ਹੋ ਜਾਂਦਾ।
ਫਿਰਤੂ ਇਸ ਮੌਕੇ
ਇਹਨਾਂ ਪਸ਼ੂਆਂ ਦੀ ਧੂਰੀ ਵਾਲਿਆਂ ਦੀ ਸ਼ਰਤੀਆ ਦਵਾਈ ਹੈ। ਇਸ ਦੇ ਨਾਲ ਨਾਲ ਪਸ਼ੂਆਂ ਦੇ ਥਣ ਰੁਕ ਜਾਂਦੇ ਨੇ, ਪਸ਼ੂਆਂ ਦੇ ਥਣ ਵਿੱਚ ਲਾਲ ਗੱਠ ਬਣ ਜਾਂਦੀ ਹੈ, ਪਸ਼ੂ ਢਿੱਲ ਹੋ ਜਾਂਦਾ, ਪਸ਼ੂ ਟੀਕੇ ਤੋਂ ਬਗੈਰ ਦੁੱਧ ਨਹੀਂ ਦਿੰਦਾ, ਪਸ਼ੂਆਂ ਦੇ ਭਾਰ ਪੈਂਦਾ ਜਾਂ ਫੀਤਾ ਆਉਂਦਾ, ਪਸ਼ੂਆਂ ਨੂੰ ਮੋਕ ਲੱਗਦੀ ਹੈ, ਪਸ਼ੂਆਂ ਨੂੰ ਭੁੱਖ ਘੱਟ ਲੱਗਦੀ ਹੈ।
ਖੰਨਾ ਪਸ਼ੂ ਮੰਡੀ 'ਚ ਖੜਾ ਹੈ। ਪਹਿਲਾਂ ਤਾਂ ਤੁਹਾਨੂੰ ਜ਼ਰੂਰੀ ਸੂਚਨਾ ਦੇ ਦਈਏ, ਪੰਚਾਇਤੀ ਚੋਣਾਂ ਨੂੰ ਮੁੱਖ ਰੱਖਦੇ ਹੋਏ ਇਸ ਵਾਰੀ ਪੰਦਰਾਂ ਦਸ ਚੌਵੀ ਵਾਲੀ ਖੰਨਾ ਪਸ਼ੂ ਮੰਡੀ ਸਤਾਰਾਂ ਦਸ ਚੌਵੀ ਦਿਨ ਵੀਰਵਾਰ ਨੂੰ ਲੱਗੇਗੀ।
ਇਹਨਾਂ ਪਸ਼ੂਆਂ ਦੀ ਧੂਰੀ ਵਾਲਿਆਂ ਦੀ ਸ਼ਰਤੀਆ ਦਵਾਈ ਹੈ। ਭੁੱਲਣਾ ਨਹੀਂ ਵੀਰ ਜੀ, ਗਾਂ ਤੇ ਮੱਝ, ਝੋਟੀ ਤੇ ਬੈੜੀ, ਜਿਹੜੇ ਪਸ਼ੂ ਬੋਲਦੇ ਨਹੀਂ, ਆਸ ਨਹੀਂ ਲੱਗਦੇ, ਡੱਬਾ ਮਾਰ ਜਾਂਦੇ ਨੇ, ਸਾਲ ਭੰਨ ਜਾਂਦੇ ਨੇ, ਕਿਨਾਰੇ ਕਿੱਲਿਆਂ ਤੇ ਖੜੇ ਖਲੋਤੇ ਰਹਿ ਜਾਂਦੇ ਨੇ।
ਇਹ ਸੂਚਨਾ
ਔਰ ਦੇਖੋ ਜਨਾਬ, ਜ਼ਿਮੀਂਦਾਰ ਤੰਗ ਹੋ ਜਾਂਦਾ। ਇਹਨਾਂ ਪਸ਼ੂਆਂ ਦੀ ਧੂਰੀ ਵਾਲਿਆਂ ਦੀ ਸ਼ਰਤੀਆ ਦਵਾਈ ਹੈ।
ਇਹਨਾਂ ਲੋਕਾਂ ਨੇ ਦਿੱਤੀ ਹੈ।
ਸਾਡੀ ਦਵਾਈ ਕੋਈ ਵੀ ਵੀਰ, ਬਜ਼ੁਰਗ, ਸੱਜਣ ਕਿਸੇ ਵੀ ਪਸ਼ੂ ਮੇਲੇ ਤੋਂ ਖਰੀਦ ਕੇ ਲੈ ਗਿਆ, ਦਵਾਈ ਕੰਮ ਨਾ ਕਰੇ, ਸਾਡੀ ਪਰਚੀ ਰਸੀਦ ਦਿਖਾਓ, ਦੁਬਾਰਾ ਦਵਾਈ ਬਿਲਕੁਲ ਮੁਫਤ ਤੇ ਫ੍ਰੀ ਲਓ। ਭੁੱਲਣਾ ਨਹੀਂ ਵੀਰ ਜੀ, ਗਾਂ ਤੇ ਮੱਝ, ਝੋਟੀ ਤੇ ਬੈੜੀ, ਜਿਹੜੇ ਪਸ਼ੂ ਬੋਲਦੇ ਨਹੀਂ, ਆਸ ਨਹੀਂ ਲੱਗਦੇ, ਡੱਬਾ ਮਾਰ ਜਾਂਦੇ ਨੇ, ਸਾਲ ਭੰਨ
ਹਾਂਜੀ ਸਰ, ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਮਾਛੀਵਾੜੇ ਤੋਂ ਜੀ।
ਮਾਛੀਵਾੜੇ ਤੋਂ। ਇਹ ਮੱਝ ਵੇਚਣੀ ਹੈ ਤੁਸੀਂ?
ਹਾਂ ਜੀ।
ਇਹਦੀ ਚਾਲ ਦਿਖਾਓਗੇ?
ਹਾਂਜੀ।
ਚਾਲ ਦਿਖਾਓਗੇ?
ਦਿਖਾ ਦਿੰਦਾ ਜੀ।
ਇਹ ਕਿਹੜੀ ਨਸਲ ਦੀ ਹੈ ਜੀ? ਕਿੰਨਾ ਦੁੱਧ ਦਿੰਦੀ ਹੈ ਇਹ?
ਉਹ ਦਿੰਦੀ ਬਾਰਾਂ ਤੇਰਾਂ ਕਿਲੋ ਜੀ।
ਅੱਛਾ, ਵਾਹ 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 ਵਾਹ।
ਵਪਾਰੀ ਵੀਰ ਆਪਣੇ ਵੀਰੇ ਨਾਮ ਦੀ ਲਿਖਾਈ ਜਲਦੀ ਤੋਂ ਜਲਦੀ ਕਰੋ। ਜਿਹੜੇ ਪਸ਼ੂਆਂ ਤੇ ਸਾਈ ਬਿਆਨੇ ਸੌਦੇ ਹੋ ਚੁੱਕੇ ਨੇ।
ਹਾਂਜੀ, ਨਾਮ ਕੀ ਹੈ ਤੁਹਾਡਾ?
ਹਾਂਜੀ।
ਨਾਮ ਕੀ ਹੈ?
ਹਾਂ, ਸਰਜੀਤ ਹੈ ਜੀ, ਸਰਜੀਤ ਹੈ ਜੀ।
ਸੁਰਜੀਤ ਤੁਹਾਡਾ ਨਾਮ ਹੈ। ਇਹ ਕਿੰਨੇ ਦੀ ਦੇਣੀ ਹੈ ਜੀ?
ਹਾਂਜੀ।
ਕਿੰਨੇ ਦੀ ਦੇਣੀ ਹੈ?
ਇਹਨੇ ਪਝੱਤਰ ਹਜ਼ਾਰ ਰੁਪਇਆ ਮੰਗਦੇ ਯਾਰ।
ਪਝੱਤਰ ਹਜ਼ਾਰ ਰੁਪਏ ਮੰਗਦੇ हैं, ਘੱਟ ਵੀ ਕਰ ਦੋਗੇ?
ਕਰ ਲਾਂਗੇ ਥੋੜ੍ਹਾ ਜਿਹਾ ਹਿਸਾਬ ਨਾਲ ਦੇਖੋ।
ठीक है। हाँ जी, आपका नाम क्या है?
रवि कुमार।
कहाँ से आए हो?
सहारनपुर से।
क्यों, भैंस लेने आए हो?
भैंस लेने।
ये खन्ना की मंडी मशहूर है, पशु मंडी मशहूर मंडी है, तभी से बहुत दूर दूर से आते हैं।
सबसे मशहूर मंडी है ये। हाँ जी।
ये हरिद्वार से आए ने कोई। ठीक है, ठीक है। कोई फोन नंबर किसने कोई बेचना हो, कोई खरीदने आए हो?
अट्ठा अट्ठानवे अट्ठानवे।
खरीद माल खरीदने आए हैं। चलो ठीक है जी।
ਕਿਨਾਰੇ ਕਿੱਲਿਆਂ ਤੇ ਖੜੇ ਖਲੋਤੇ ਰਹਿ ਜਾਂਦੇ ਨੇ। ਔਰ ਦੇਖੋ ਜਨਾਬ, ਜ਼ਿਮੀਂਦਾਰ ਤੰਗ ਹੋ ਜਾਂਦਾ, ਇਹਨਾਂ ਪਸ਼ੂਆਂ ਦੀ ਧੂਰੀ ਵਾਲਿਆਂ ਦੀ ਸ਼ਰਤੀਆ ਦਵਾਈ ਹੈ। ਸਾਡੀ ਦਵਾਈ ਕੋਈ ਵੀ ਵੀਰ, ਬਜ਼ੁਰਗ, ਸੱਜਣ ਕਿਸੇ ਵੀ ਪਸ਼ੂ ਮੇਲੇ ਤੋਂ ਖਰੀਦ ਕੇ ਲੈ ਗਿਆ, ਦਵਾਈ ਕੰਮ ਨਾ ਕਰੇ, ਸਾਡੀ ਪਰਚੀ। ਪਸ਼ੂਆਂ ਨੂੰ ਭੁੱਖ ਘੱਟ ਲੱਗਦੀ ਹੈ ਇਹਨਾਂ ਪਸ਼ੂਆਂ ਦੀ ਧੂਰੀ ਵਾਲਿਆਂ ਦੀ ਸ਼ਰਤੀਆ ਦਵਾਈ ਹੈ।
ਇਹ ਚੋਕ ਵੀ ਦੇਖੀ ਜਾ ਰਹੀ ਹੈ ਜੀ, ਜਿਹਨੇ ਲੈਣੀ ਹੈ ਪੂਰੀ ਠੋਕ ਵਜਾ ਕੇ ਲੈਣਾ ਹੈ।
ਜਿਹੜੇ ਪਸ਼ੂ ਬੋਲਦੇ ਨਹੀਂ, ਆਸ ਨਹੀਂ ਲੱਗਦੇ, ਲੱਤਾਂ ਮਾਰ ਜਾਂਦੇ ਨੇ, ਸਾਲ ਭੰਨ ਜਾਂਦੇ ਨੇ, ਕਿਨਾਰੇ ਕਿੱਲਿਆਂ ਤੇ ਖੜੇ ਖਲੋਤੇ ਰਹਿ ਜਾਂਦੇ ਨੇ। ਔਰ ਦੇਖੋ
ਜਿਵੇਂ ਆਪਨੇ ਪਤਾ ਹੈ। ਇੱਥੇ ਹਾਂਜੀ, ਇਹ ਆਪਣੀ ਹੈ ਜੀ?
ਨਹੀਂ।
ਹਾਂਜੀ, ਇਹ ਤੁਹਾਡੀ ਹੈ ਜੀ? ਕਿਹੜੀ ਨਸਲ ਹੈ ਜੀ ਇਹ?
ਨਸਲ ਦਾ ਕੋਈ ਪਤਾ ਨਹੀਂ।
ਠੀਕ ਹੈ, ਆਪਦਾ ਨਾਮ ਕੀ ਹੈ ਜੀ?
ਅਮਰਚੰਦ। ਅਮਰਚੰਦ।
कहाँ से आए हैं? अनंतपुर साहब। ये खन्ना मंडी काफ़ी मशहूर है।
ਬਹੁਤ ਮਸ਼ਹੂਰ ਹੈ ਪੂਰੇ ਹਿੰਦ ਵਿੱਚ।
बहुत दूर इसकी चाल देख। वाह जी वाह, वाह जी वाह। इन्हें धंधा जी ये कितने की बेचनी है?
ਨੱਬੇ ਹਜ਼ਾਰ, ਨੱਬੇ ਹਜ਼ਾਰ ਦੇ ਵਿੱਚ।
ये कितना दूध देती है?
ਇਹ ਵਿਕੀ ਨਹੀਂ ਆਈ।
नहीं, दूध कितना देती है?
ਦੁੱਧ ਦਸ ਬਾਰਾਂ ਲੀਟਰ, ਬਾਰਾਂ ਲੀਟਰ, ਬਾਰਾਂ।
ਠੀਕ ਹੈ। ਤੁਹਾਡਾ ਕੋਈ ਫੋਨ ਨੰਬਰ ਹੈ ਜੇ ਕਿਸੇ ਨੂੰ ਚਾਹੀਦੀ ਹੋ?
ਮੇਰਾ ਹੈਗਾ ਜੀ।
ਉਹ ਦੱਸੋਗੇ?
ਅਠਾਨਵੇਂ ਸੱਤ ਸੌ ਚੌਂਹਠ ਤੀਹ ਨੌ ਸੌ ਜੀ।
ਠੀਕ ਹੈ ਜੀ।
ਉਹਦਾ ਵੀ ਸਿਸਟਮ ਹੈਗਾ।
ਇਸ ਵਿੱਚ ਜਿਹੜੇ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ, ਉਸਕੇ ਇਲਾਜ ਹੈ।
ਸਾਰੀਆਂ ਦਵਾਈਆਂ ਨੇ ਇਹਦੇ ਵਿੱਚ ਹੈਗੀਆਂ ਆਯੁਰਵੈਦਿਕ ਨੇ।
ਠੀਕ ਹੈ ਜੀ। हाँ जी बाबा जी, कहाँ से आए हैं? ਪੱਟੀ ਤੋਂ ਆਏ हैं, ਇੰਨੀ ਦੂਰੋਂ। ਇਹ ਇਹਦੀ ਨਸਲ ਦਾ ਪਤਾ ਕੋਈ? ਇਹਦੀ ਨਸਲ ਇਹ ਮੁਰ੍ਹਾ ਹੈ। ਇਹ ਤਾਂ ਬੜੀ ਮਸ਼ਹੂਰ ਹੈ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਚਲੋ, ਕਾਫੀ ਭੀੜ ਵੀ ਹੈ। ਦੇਖੋ ਕਿੰਨੀ ਦੂਰ ਤੱਕ ਵਿਸ਼ਾਲ ਇਹ ਮੰਡੀ ਹੈ ਖੰਨਾ ਦੀ। ਹਾਂਜੀ, ਤੁਹਾਡਾ ਨਾਮ ਕੀ ਹੈ ਜੀ? ਕਿੱਥੋਂ ਆਏ ਜੀ?
ਅੰਬਾਲਾ ਕੈਂਟ ਜੀ।
ਅੰਬਾਲਾ ਕੈਂਟ ਤੋਂ ਆਏ ਹੈ, ਦੂਜੇ ਸੂਬੇ ਤੋਂ ਆਏ ਹੈ।
ਹਾਂ ਜੀ, ਹੈ ਜੀ।
ਦੂਜੇ ਸੂਬੇ ਵਿੱਚ ਆਇਆ, ਠੀਕ ਹੈ।
ਹਾਂ ਜੀ, ਹਾਂ ਜੀ, ਹਾਂ ਜੀ,
ਮਤਲਬ ਖੰਨਾ ਦੇ ਮਸ਼ਹੂਰ ਹੈ ਬਨ ਮੰਡੀ ਹੈ।
ਹਾਂ ਜੀ। ਹਾਂ, ਨਸਲ ਤਾਂ ਬਸ ਇੱਦਾਂ ਹੀ ਹੈ ਦੇਸੀ, ਕੋਈ ਅਮ, ਕਿੱਥੋਂ ਆਈ ਹੈ ਆਪਣੇ ਰਾਮਪੁਰੇ ਫੂਲ ਤੋਂ ਆਈ ਹੈ, ਕੋਈ ਕਿੱਥੋਂ ਆਈ ਹੈ, ਇੱਦਾਂ ਤਾਂ ਦੂਰੋਂ ਦੂਰੋਂ ਆਏ ਨੇ ਜੀ।
ਇਹ ਨਸਲ ਕਿਹੜੀ ਹੈ ਜੀ? ਇਹ ਇਹ ਕਿੰਨੇ ਕੁ ਦੀ ਦੇਣੀ ਹੈ ਜੀ?
ਇਹ ਲਈਆਂ ਨੇ ਜੀ ਆਪਾਂ ਖਰੀਦੀਆਂ।
ਤੁਸੀਂ ਲਈਆਂ, ਤੁਸੀਂ ਖਰੀਦੀਆਂ, ਠੀਕ ਹੈ ਜੀ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ।
ਉਹਦਾ ਵੀ ਸਿਸਟਮ ਹੈਗਾ।
ਇਸ ਵਿੱਚ ਜਿਹੜੇ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ, ਉਸਕੇ ਇਲਾਜ ਹੈ।
ਸਾਰੀਆਂ ਦਵਾਈਆਂ ਨੇ ਇਹਦੇ ਵਿੱਚ ਹੈਗੀਆਂ ਆਯੁਰਵੈਦਿਕ ਨੇ।
ਠੀਕ ਹੈ ਜੀ।
ਆਹੋ, ਫਿਰ ਮੁਖਤਿਆਰ ਨਹੀਂ ਤੇਰੇ ਕਿੱਥੇ ਕੁ ਬਾਗੇ ਤੁਸੀਂ?
ਹਾਂਜੀ ਬਾਬਾ ਜੀ, ਕਹਾਂ ਸੇ ਆਏ? ਪੱਟੀ ਤੋਂ ਆਏ ਆ, ਇੰਨੀ ਦੂਰੋਂ। ਇਹ ਇਹਦੀ ਨਸਲ ਦਾ ਪਤਾ ਕੋਈ? ਇਹਦੀ ਨਸਲ ਇਹ ਮੁਰ੍ਹਾ ਹੈ, ਇਹ ਤਾਂ ਬੜੀ ਮਸ਼ਹੂਰ ਹੈ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਚਲੋ, ਕਾਫੀ ਭੀੜ ਵੀ ਹੈ। ਦੇਖੋ ਕਿੰਨੀ ਦੂਰ ਤੱਕ ਵਿਸ਼ਾਲ ਇਹ ਮੰਡੀ ਹੈ ਖੰਨਾ ਦੀ।
ਦਵਾਈ ਹੈ। ਗਾਂ ਤੇ ਮੱਝ, ਝੋਟੀ ਤੇ ਵਹਿੜੀ, ਜਿਹੜੇ ਪਸ਼ੂ ਬੋਲਦੇ ਨਹੀਂ, ਆਸ ਨਹੀਂ ਲੱਗਦੇ, ਡੱਬਾ ਮਾਰ ਜਾਂਦੇ ਨੇ, ਸਾਲ ਭੰਨ ਜਾਂਦੇ ਨੇ, ਕਿਨਾਰੇ ਕਿੱਲਿਆਂ ਤੇ ਖੜੇ ਖਲੋਤੇ ਰਹਿ ਜਾਂਦੇ ਨੇ।
ਜੁੜੋ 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 ਜੁੜੋ। ਫਿਰਤੂ ਟੀਵੀ, ਫਿਰਤੂ ਟੀਵੀ, ਫਿਰਤੂ ਟੀਵੀ।
ਔਰ ਦੇਖੋ ਜਨਾਬ, ਜ਼ਿਮੀਂਦਾਰ ਤੰਗ ਹੋ ਜਾਂਦਾ, ਇਹਨਾਂ ਪਸ਼ੂਆਂ ਦੀ ਧੂਰੀ ਵਾਲਿਆਂ ਦੀ ਸ਼ਰਤੀਆ ਦਵਾਈ ਹੈ।
ਫਿਰਤੂ ਇਸ ਮੌਕੇ
ਇਸ ਦੇ ਨਾਲ ਨਾਲ ਪਸ਼ੂਆਂ ਦੇ ਥਣ ਰੁਕ ਜਾਂਦੇ ਨੇ, ਪਸ਼ੂਆਂ ਦੇ ਥਣ ਵਿੱਚ ਨਾੜ ਗੱਠ ਬਣ ਜਾਂਦੀ ਹੈ, ਪਸ਼ੂ ਢਿੱਲ ਹੋ ਜਾਂਦਾ, ਪਸ਼ੂ ਟੀਕੇ ਤੋਂ ਬਗੈਰ ਦੁੱਧ ਨਹੀਂ ਦਿੰਦਾ, ਪਸ਼ੂਆਂ ਦੇ ਭਾਰ ਪੈਂਦਾ ਜਾਂ ਫੁੱਟਾ ਆਉਂਦਾ, ਪਸ਼ੂਆਂ ਨੂੰ ਮੋਮ ਲੱਗਦੀ ਹੈ, ਪਸ਼ੂਆਂ ਨੂੰ ਭੁੱਖ ਘੱਟ ਲੱਗਦੀ ਹੈ।
ਖੰਨਾ ਪਸ਼ੂ ਮੰਡੀ 'ਚ ਖੜਾ ਹੈ। ਪਹਿਲਾਂ ਤਾਂ ਤੁਹਾਨੂੰ ਜ਼ਰੂਰੀ ਸੂਚਨਾ ਦੇ ਦਈਏ, ਪੰਚਾਇਤੀ ਚੋਣਾਂ ਨੂੰ ਮੁੱਖ ਰੱਖਦੇ ਹੋਏ ਇਸ ਵਾਰੀ ਪੰਦਰਾਂ ਦਸ ਚੌਵੀ ਵਾਲੀ ਖੰਨਾ ਪਸ਼ੂ ਮੰਡੀ ਸਤਾਰਾਂ ਦਸ ਚੌਵੀ ਦਿਨ ਵੀਰਵਾਰ ਨੂੰ ਲੱਗੇਗੀ।
ਇਹਨਾਂ ਪਸ਼ੂਆਂ ਦੀ ਧੂਰੀ ਵਾਲਿਆਂ ਦੀ ਸ਼ਰਤੀਆ ਦਵਾਈ ਹੈ। ਭੁੱਲਣਾ ਨਹੀਂ ਵੀਰ ਜੀ, ਗਾਂ ਤੇ ਮੱਝ, ਝੋਟੀ ਤੇ ਵਹਿੜੀ, ਜਿਹੜੇ ਪਸ਼ੂ ਬੋਲਦੇ ਨਹੀਂ, ਆਸ ਨਹੀਂ ਲੱਗਦੇ, ਡੱਬਾ ਮਾਰ ਜਾਂਦੇ ਨੇ, ਸਾਲ ਭੰਨ ਜਾਂਦੇ ਨੇ, ਕਿਨਾਰੇ ਕਿੱਲਿਆਂ ਤੇ ਖੜੇ ਖਲੋਤੇ ਰਹਿ ਜਾਂਦੇ ਨੇ।
ਇਹ ਸੂਚਨਾ
ਔਰ ਦੇਖੋ ਜਨਾਬ, ਜ਼ਿਮੀਂਦਾਰ ਤੰਗ ਹੋ ਜਾਂਦਾ, ਇਹਨਾਂ ਪਸ਼ੂਆਂ ਦੀ ਧੂਰੀ ਵਾਲਿਆਂ ਦੀ ਸ਼ਰਤੀਆ ਦਵਾਈ ਹੈ।
ਇਹਨਾਂ ਲੋਕਾਂ ਨੇ ਦਿੱਤੀ ਹੈ।
ਸਾਡੀ ਦਵਾਈ ਕੋਈ ਵੀ ਵੀਰ, ਬਜ਼ੁਰਗ, ਸੱਜਣ ਕਿਸੇ ਵੀ ਪਸ਼ੂ ਮੇਲੇ ਤੋਂ ਖਰੀਦ ਕੇ ਲੈ ਗਿਆ, ਦਵਾਈ ਕੰਮ ਨਾ ਕਰੇ, ਸਾਡੀ ਪਰਚੀ ਰਸੀਦ ਦਿਖਾਓ, ਦੁਬਾਰਾ ਦਵਾਈ ਬਿਲਕੁਲ ਮੁਫਤ ਤੇ ਫ੍ਰੀ ਲਓ। ਭੁੱਲਣਾ ਨਹੀਂ ਵੀਰ ਜੀ, ਗਾਂ ਤੇ ਮੱਝ, ਝੋਟੀ ਤੇ ਵਹਿੜੀ, ਜਿਹੜੇ ਪਸ਼ੂ ਬੋਲਦੇ ਨਹੀਂ, ਆਸ ਨਹੀਂ ਲੱਗਦੇ, ਡੱਬਾ ਮਾਰ ਜਾਂਦੇ ਨੇ, ਸਾਲ ਭੰਨ
ਹਾਂਜੀ ਸਰ, ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਮਾਛੀਵਾੜੇ ਤੋਂ ਜੀ।
ਮਾਛੀਵਾੜੇ ਤੋਂ। ਇਹ ਮੱਝ ਵੇਚਣੀ ਹੈ ਤੁਸੀਂ?
ਹਾਂ ਜੀ।
ਇਹਦੀ ਚਾਲ ਦਿਖਾਓਗੇ?
ਹਾਂਜੀ।
ਚਾਲ ਦਿਖਾਓਗੇ?
ਦਿਖਾ ਦਿੰਦੇ ਹਾਂ।
ਇਹ ਕਿਹੜੀ ਨਸਲ ਦੀ ਹੈ ਜੀ? ਕਿੰਨਾ ਦੁੱਧ ਦਿੰਦੀ ਹੈ ਇਹ?
ਉਹ ਦਿੰਦੀ ਬਾਰਾਂ ਤੇਰਾਂ ਕਿਲੋ ਜੀ।
ਅੱਛਾ।
ਵਾਹ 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 ਵਾਹ।
ਵਪਾਰੀ ਵੀਰ ਆਪਣੇ ਵੀਰੇ ਮਾਲ ਦੀ ਲਿਖਾਈ ਜਲਦੀ ਤੋਂ ਜਲਦੀ ਕਰੋ। ਜਿਹੜੇ ਪਸ਼ੂਆਂ ਤੇ ਸਾਈ ਬਿਆਨੇ ਸੌਦੇ ਹੋ ਚੁੱਕੇ ਨੇ।
ਹਾਂਜੀ, ਨਾਮ ਕੀ ਹੈ ਤੁਹਾਡਾ?
ਹਾਂਜੀ।
ਨਾਮ ਕੀ ਹੈ?
ਹਾਂ, ਸਰਜੀਤ ਹੈ ਜੀ, ਸਰਜੀਤ ਹੈ ਜੀ।
ਸੁਰਜੀਤ ਤੁਹਾਡਾ ਨਾਮ ਹੈ। ਇਹ ਕਿੰਨੇ ਦੀ ਦੇਣੀ ਹੈ ਜੀ?
ਹਾਂਜੀ।
ਕਿੰਨੇ ਦੀ ਦੇਣੀ ਹੈ?
ਇਹਨੇ ਪਝੱਤਰ ਹਜ਼ਾਰ ਰੁਪਇਆ ਮੰਗਦੇ ਆ ਜੀ।
ਪਝੱਤਰ ਹਜ਼ਾਰ ਰੁਪਏ ਮੰਗਦੇ ਹਾਂ, ਘੱਟ ਵੀ ਕਰ ਦੋਗੇ?
ਕਰ ਲਾਂਗੇ ਥੋੜ੍ਹਾ ਜਿਹਾ ਹਿਸਾਬ ਨਾਲ ਦੇਖੇ।
ਠੀਕ।